ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਆਪਾਂ ਅੱਜ ਪਹੁੰਚੇ ਹਾਂ ਦੋਰਾਹਾ ਦੇ ਵਾਰਡ ਨੰਬਰ 6 ਦਸ਼ਮੇਸ਼ ਨਗਰ ਵਿਖੇ, ਜਿੱਥੇ ਕਿ ਇੱਕ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ, ਜਿਹਦੇ ਕਿ ਬਹੁਤ ਹੀ ਗੰਦਾ ਪਾਣੀ, ਸੀਵਰੇਜ ਦਾ ਗੰਦਾ ਪਾਣੀ ਪੀਣ ਵਾਲੇ ਪਾਣੀ 'ਚ ਮਿਕਸ ਹੋ ਕੇ ਆ ਰਿਹਾ। ਉਹਨਾਂ ਦੇ ਜਿਹੜੇ ਮਾਲਕ ਨੇ, ਮਕਾਨ ਮਾਲਕ ਆਪਣੇ ਨਾਲ ਹਾਜ਼ਰ ਨੇ। ਕੀ ਕਹੋਗੇ ਜੀ ਇਸ ਬਾਰੇ?
ਮੈਂ ਪਹਿਲਾਂ ਤਾਂ ਮੀਡੀਆ ਕਰਮਚਾਰੀਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਡੀ ਛੋਟੀ ਜਿਹੀ ਵੀਡੀਓ ਦੇਖ ਕੇ ਇੰਨਾ ਉਪਰਾਲਾ ਕੀਤਾ ਕਿ ਅਸੀਂ ਤੁਹਾਡਾ ਅਹਿਸਾਨ ਨਹੀਂ ਭੁੱਲ ਸਕਦੇ। ਪਰ ਇੱਥੇ ਦੀ ਬੇਸ਼ਰਮ ਕਮੇਟੀ, ਜਿਨ੍ਹਾਂ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਵੀ ਪਾਣੀ ਦਾ ਕੋਈ ਹੱਲ ਨਹੀਂ ਹੁੰਦਾ, ਨਾ ਨਿਕਾਸੀ ਦਾ ਅਤੇ ਨਾ ਪਾਣੀ ਪੀਣ ਵਾਲੇ ਦਾ। ਜਦ ਕਿ ਇੱਕ ਪਾਣੀ ਬਹੁਤ ਮਹੱਤਤਾ ਹੈਗੀ। ਇੱਕ ਪਾਸੇ ਆਪਾਂ ਕਹਿੰਦੇ ਪਾਣੀ ਬਚਾਓ, ਪਾਣੀ ਬਚਾਓ, ਅਤੇ ਹਰੇਕ ਹੀ ਬੰਦਾ ਹੁਣ ਪਾਣੀ ਦਾ ਆਪਣਾ ਪ੍ਰਬੰਧ ਕਰ ਨਹੀਂ ਸਕਦਾ। ਸੋ ਇਸ ਕਰਕੇ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੀ ਸਿਹਤ ਦੇ ਨਾਲ ਇਸ ਤਰ੍ਹਾਂ ਖਿਲਵਾੜ ਨਾ ਕਰੋ ਕਿ ਲੋਕਾਂ ਕੋਲ ਤਾਂ ਪੀਣ ਦੇ ਪਾਣੀ ਦੀ ਗੁੰਜਾਇਸ਼ ਨਹੀਂ, ਕੱਲ੍ਹ ਨੂੰ ਬਿਮਾਰੀਆਂ ਲੱਗ ਗਈਆਂ ਤਾਂ ਉਹਦਾ ਇਲਾਜ ਕਿੱਥੋਂ ਕਰਵਾਉਣਗੇ? ਅਤੇ ਅਸੀਂ ਤਾਂ ਇਹੀ ਤੁਹਾਡੇ ਥਰੂ ਬੇਨਤੀ ਕਰਦੇ ਹਾਂ ਮਿਊਂਸੀਪਲ ਕਮੇਟੀ ਨੂੰ ਕਿ ਇਹਦਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ, ਤਾਂ ਜੋ ਆਉਣ ਵਾਲੀ ਭਿਆਨਕ ਬਿਮਾਰੀਆਂ ਤੋਂ ਬਚਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਨਾਲ ਮੈਡਮ ਗੁਰਜੋਤ ਕੌਰ ਮਾਂਗੜ ਜੀ ਮੌਜੂਦ ਨੇ। ਮੈਡਮ, ਕੀ ਕਹੋਗੇ ਇਸ ਬਾਰੇ ਜੀ?
ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਰਾਤ ਆਂਟੀ ਜੀ ਦੀ ਵੀਡੀਓ ਪਾਈ ਹੋਈ ਸੀ, ਅਸੀਂ ਜਦੋਂ ਦੇਖਿਆ ਤਾਂ ਪਾਣੀ ਦਾ ਬਹੁਤ ਮਾੜਾ ਹਾਲ ਸੀ। ਪਲੀਜ਼ ਇੱਕ ਵਾਰ ਉਹ ਵੀਡੀਓ ਤੁਸੀਂ ਦੁਬਾਰਾ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਸਾਨੂੰ ਪਤਾ ਲੱਗ ਸਕੇ ਵੀ ਇੰਨਾ ਕਾਲਾ ਪਾਣੀ ਤਾਂ ਕਿਸੇ ਫੈਕਟਰੀ ਦਾ ਨਹੀਂ ਹੁੰਦਾ, ਜਿੰਨਾ ਮਤਲਬ ਇੱਕ ਮਿਊਂਸੀਪਲ ਕਮੇਟੀ ਦੇ ਵਿੱਚੋਂ ਆ ਰਹੀ ਸਪਲਾਈ ਦਾ ਪਾਣੀ ਗੰਦਾ ਆ। ਤਾਂ ਮੈਂ ਇੱਦਾਂ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੋ ਰਿਹਾ। ਦੇਖੋ, ਪਾਣੀ ਇੱਕ ਮੁੱਢਲੀ ਜ਼ਰੂਰਤ ਆ ਸਾਡੀ। ਆਪਾਂ ਕਹਿੰਦੇ ਹੁੰਦੇ ਆ ਵੀ ਬੰਦਾ ਰੋਟੀ ਬਿਨਾਂ ਰਹਿ ਸਕਦਾ, ਪਰ ਪਾਣੀ ਬਿਨਾਂ ਨਹੀਂ ਰਹਿ ਸਕਦਾ। ਤਾਂ ਜਦੋਂ ਪਾਣੀ ਉਹ ਗੰਧਲਾ ਹੋ ਗਿਆ ਤਾਂ ਬਿਮਾਰੀਆਂ ਤਾਂ ਆਪਣੇ ਆਪ ਹੀ ਆਉਣੀਆਂ ਨੇ। ਤਾਂ ਫਿਰ ਤੁਸੀਂ ਇਹ ਦੇਖੋ ਵੀ ਕਮੇਟੀ ਨੂੰ ਇਹ ਚੀਜ਼ ਜਲਦੀ ਤੋਂ ਜਲਦੀ ਐਕਸ਼ਨ 'ਚ ਲੈਣੀ ਚਾਹੀਦੀ ਆ ਤੇ ਇਹਦਾ ਹੱਲ ਕਰਨਾ ਚਾਹੀਦਾ। ਹਰ ਬੰਦਾ ਇੰਨਾ ਮਤਲਬ ਫਾਈਨੈਂਸ਼ੀਅਲੀ ਸਟਰੋਂਗ ਨਹੀਂ ਹੁੰਦਾ ਵੀ ਉਹ ਸਮਰਸੀਬਲ ਲਵਾ ਲਵੇ, ਠੀਕ ਹੈ। ਤਾਂ ਹੁਣ ਜਿਨ੍ਹਾਂ ਲੋਕ ਗਰੀਬਾਂ ਦੇ ਘਰ ਉਹ ਮਤਲਬ ਟੂਟੀ ਦਾ ਪਾਣੀ ਜਾਂ ਜਾਂਦਾ ਵਾ, ਸੀਵਰੇਜ ਦਾ ਜਾਂ ਜੋ ਵੀ ਇਹ ਪਾਣੀ ਜਾਂਦਾ ਆ ਕਮੇਟੀ ਦਾ, ਤਾਂ ਉਹ ਬੰਦੇ ਵਿਚਾਰੇ ਉਹੀ ਪਾਣੀ ਪੀ ਰਹੇ ਨੇ ਤੇ ਕੱਲ੍ਹ ਨੂੰ ਬਿਮਾਰ ਵੀ ਹੋ ਸਕਦੇ ਨੇ, ਬਿਮਾਰੀਆਂ ਵੱਧ ਵੀ ਸਕਦੀਆਂ ਨੇ। ਮੇਰੀ ਬੇਨਤੀ ਆ ਤੇ ਐਮਐਲਏ ਸਾਹਿਬ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਇਹ ਵੀਡੀਓ ਜ਼ਿਆਦਾ ਤੋਂ ਜਲਦ ਦੇਖ ਕੇ ਅਮਲ 'ਚ ਲਿਆਓ। ਧੰਨਵਾਦ।